ਕੀ ਕੀ ਹਾਲ ਚਾਲ ਆ ਮਿੱਤਰੋ? ਠੰਡ ਬਹੁਤ ਜ਼ਿਆਦਾ ਤੇ ਤੁਹਾਨੂੰ ਅੱਜ ਦਿਖਾਵਾਂਗੇ ਇਟਲੀ ਦਾ Nicastro ਸ਼ਹਿਰ। ਉੱਥੇ ਆਪਾਂ ਚੱਲੇ ਆ ਤੇ ਹੌਲੀ ਹੌਲੀ ਤੁਹਾਨੂੰ ਦਿਖਾਉਂਦੇ ਸਾਰੇ ਸੀਨ। ਓਕੇ, ਲੈ ਵੀ ਮਿੱਤਰਾ, ਮੁੰਡੇ ਤਿਆਰ ਬਰ ਤਿਆਰ ਆ ਤੇ ਐਨ ਅੱਜ ਚੱਲੂ ਪ੍ਰੋਗਰਾਮ। Nicastro ਸ਼ਹਿਰ ਦਾ ਦਿਖਾਉਂਦੇ ਅੱਜ ਪੂਰਾ। ਟ੍ਰੈਫਿਕ ਰੂਲ ਇੱਕ ਨੰਬਰ ਇੱਥੇ, ਭਾਵੇਂ ਦਿਨ ਦੇ ਬਾਰਾਂ ਵਜੇ ਆ ਜਾਂ ਰਾਤ ਦੇ ਬਾਰਾਂ ਵਜੇ ਆ, ਰੈੱਡ ਲਾਈਟ ਹੋਈ ਆ ਤਾਂ ਗੱਡੀ ਰੁਕਣੀ ਰੁਕਣੀ ਆ। ਕ੍ਰਾਸ ਕੀਤਾ ਨਹੀਂ ਤੇ ਚਲਾਨ ਘਰ ਪਹੁੰਚਿਆ ਨਹੀਂ। ਤੇ ਵਧੀਆ ਗੱਲ ਆ, ਸਾਰੇ ਪਾਸੇ ਇੱਦਾਂ ਹੀ ਚਾਹੀਦਾ। ਟਾਈਮ ਹੋ ਗਿਆ, ਇਹ ਪੰਜ ਸੈਕਿੰਡ ਫੇਰ ਦਿੰਦੇ ਆ ਵੀ ਬੰਦਾ ਲੰਘ ਜਾਵੇ, ਤਾਂ ਆਪਾਂ ਲੰਘ ਗਏ ਹੁਣ। ਛੁੱਟੀ ਦਾ ਲੋਕੀ ਪੂਰਾ ਆਨੰਦ ਮਾਣਦੇ ਆ ਇੱਥੇ। ਜਿੱਦਾਂ ਸ਼ਨੀਵਾਰ ਦੀ ਰਾਤ ਆ, ਸੈਚਰਡੇ ਨਾਈਟ ਫੁੱਲ ਇੰਜੋਇਮੈਂਟ ਕਰਨਾ ਉਹਨਾਂ ਨੇ, ਤੇ ਐਤਵਾਰ ਨੂੰ ਐ ਸੁੰਨਸਾਨ ਪਈ ਹੁੰਦੀ ਆ, ਬਹੁਤ ਘੱਟ ਲੋਕੀ ਲੱਭਦੇ ਆ। ਮਿੱਤਰੋ, ਠੰਡ ਬਹੁਤ ਹੋ ਗਈ ਆ ਤੇ ਮੁੰਡੇ ਕਹਿੰਦੇ ਵੀ ਆਪਾਂ ਜਾਣਾ ਹੀ ਜਾਣਾ ਰਾਤ ਨੂੰ ਘੁੰਮਣ, ਤੇ ਵਧੀਆ ਮਾਹੌਲ ਆ। ਲਓ ਵੀ ਮਿੱਤਰੋ, ਨਿਊ ਇਅਰ ਤੱਕ ਇਹੀ ਨਜ਼ਾਰਾ ਰਹਿਣਾ ਹੁਣ ਇੱਥੇ ਲਾਈਟਿੰਗ ਦਾ। ਆੜਾ ਬਾਕਸ ਦੇਖਿਆ ਤੁਸੀਂ, ਇਹ ਪਾਰਕਿੰਗ ਵਾਲਾ ਆ। ਕੋਈ ਗੱਡੀ ਖੜੀ ਕਰਨੀ ਆ, ਕੋਈ ਟੋਕਨ ਟੋਕਨ ਕੁਛ ਲੈਣ ਦੀ ਲੋੜ ਨਹੀਂ, ਤੇ ਆਪਣਾ ਨੰਬਰ ਪਾਓ ਤੇ ਪਰਚੀ ਕੱਢ ਲਓ, ਘੰਟੇ ਹਿਸਾਬ ਨਾਲ ਪਾਰਕਿੰਗ ਤੁਹਾਡੀ। ਕੋਈ ਚਲਾਨ ਦੀ ਟੈਨਸ਼ਨ ਨਹੀਂ, ਕੋਈ ਕੁਛ ਨਹੀਂ। ਲਾਈਟ ਦਾ ਨਜ਼ਾਰਾ ਮਿੱਤਰੋ ਪੂਰਾ। ਰਾਤ ਨੂੰ ਨਿਕਲਦੇ ਲੋਕੀ ਜ਼ਿਆਦਾ, ਸਵੇਰੇ ਕੰਮਾਂ ਕਾਰਾਂ ਤੇ ਜਾਂਦੇ, ਰਾਤ ਨੂੰ ਘੁੰਮਦੇ ਫਿਰਦੇ ਆ, ਇੰਜੋਏ ਕਰਦੇ ਪੂਰਾ। ਇਹਨਾਂ ਦਾ ਤਿਉਹਾਰ ਆ ਭਰਾ ਕ੍ਰਿਸਮਸ ਦਾ, ਉਹ ਮਨਾਉਂਦੇ ਪੂਰਾ ਖਿੱਚ ਕੇ। ਆਹ ਇਹਨਾਂ ਦੇ ਚੱਲਦੇ ਪਏ ਤਿਉਹਾਰ ਤੇ ਸ਼ਿੰਗਾਰੇ ਪਏ ਬਾਜ਼ਾਰ। ਆ ਮੁੰਡਾ ਆ ਗਿਆ ਲਵ, ਇਹਨੇ ਸਾਨੂੰ ਕਹਿ ਕਹਿ ਕੇ ਬੁਲਾਇਆ ਅੱਜ ਵੀ ਆਜੋ ਆਜੋ ਭਾਜੀ, ਆਜੋ ਆਜੋ। ਮੈਂ ਕਿਹਾ ਜਾਂਦੇ ਭਰਾ, ਰਜਾਈਆਂ ਚੋਂ ਨਿਕਲ ਗਿਆ, ਠੰਡ ਬੜੀ ਸੀਗੀ। ਲੈ ਬਈ ਮਿੱਤਰੋ, ਆਹ ਦੇਖੋ ਲਾਈਟਿੰਗ ਨਜ਼ਾਰਾ, ਆਹਾ ਕਿਆ ਬਾਤ ਹੈ। ਓਕੇ, ਲਓ ਵੀ ਮਿੱਤਰੋ, ਪੂਰਾ ਮਾਹੌਲ ਵਧੀਆ ਮਜ਼ਾ ਪਿਆ। ਇਹ ਮੁੰਡੇ ਦਸੂਹੇ ਵਾਲੇ, ਬਰਨਾਲੇ ਵਾਲੇ ਸਾਰੇ ਇਕੱਠੇ ਕੀਤੇ ਆ, ਤੇ ਮੁੰਡਾ ਜਲੰਧਰ ਵਾਲਾ ਤੇ ਇੱਕ ਮੁੰਡਾ ਲਾਹੌਰ ਵਾਲਾ ਵੀ ਆਇਆ ਨਾਲ ਹੀ।
ਆ ਮੁੰਡੇ ਆਪਣੇ ਆਏ ਸਾਰੇ।
ਕੌਣ? ਕਿਉਂ ਨਸ਼ਾ ਤੇਰਾ ਹੋਇਆ?
ਮੁੰਡੇ ਕਰਾ ਰਹੇ ਫੋਟੋਆਂ ਸ਼ੋਟੋਆਂ ਤੇ ਫੋਟੋਆਂ ਇਹਨਾਂ ਦੀਆਂ ਹੋ ਗਈਆਂ ਤੇ ਹੁਣ ਅਸੀਂ ਮੁੜ ਜਾਣਾ ਇੱਥੋਂ। ਓਕੇ ਵੀ।
ਏਦਾਂ ਕਰ।